ਤੇ ਬਾਈ ਆਏ ਸੀ ਅਸੀਂ ਡੀਸੀ ਆਫਿਸ। ਆਹ ਦੇਖੋ ਆਪਣੇ ਧਨੌਲੇ ਦੀ ਕੁੜੀ ਬਾਈ ਸਿਮਰ। ਫਾਈਲ ਬਹੁਤ ਹੀ ਕਰ ਦਾਂਗੇ ਬਹੁਤ ਬਹੁਤ। ਸਾਡੇ ਚਾਚੇ ਨੇ ਮਿੱਤਰੋ
ਗਾੜੀ ਕੱਤਾ ਗੁਰਮੇਲ ਸਿੰਘ ਮਾਨ।
ਹਾਂ ਦਿਖਾਤਾ ਪਾਤਾ ਬਲੌਗ ਚ।
ਮੰਨਦਾ।
ਹਾਂ ਮੰਨ ਗਏ ਪੂਰਾ। ਕਾਇਮ ਹੋ ਬਾਈ? ਹੋਰ ਮੁੰਡਿਓ ਪਾਤੀ ਫਿਰ ਸਾਤਾ। ਹੋਰ ਜੀ ਡਾਕਟਰ ਸਾਹਿਬ ਐਂ ਸੇਵਾ ਕਰਦੇ ਆ ਨਾ ਤੁਹਾਨੂੰ। ਕਲੱਬ ਸਾਡਾ ਜਮਾ ਹੈ, ਜਿਹੜਾ ਕਲੱਬ ਰਜਿਸਟਰਡ ਹੁੰਦਾ ਉਹਦੇ ਅਹੁਦੇਦਾਰ ਆ ਸਾਰੇ ਦਿਖਾਤੇ ਬਸ ਸਰਪੰਚ ਆ।
ਨਹੀਂ, ਕੰਮ ਹੀ ਬਹੁਤ ਵਧੀਆ ਕਰ ਰਿਹਾ ਜਿੱਧਰ ਨਸ਼ਾ ਪਰ ਜਿਹੜਾ ਤੁਹਾਡਾ ਤੋਰਿਆ ਗਿਆ ਤੁਸੀਂ ਨੇ, ਮੈਂ ਕਹਿੰਦਾ ਇੱਕ ਤਰ੍ਹਾਂ ਦੀ ਮਿਸਾਲ ਆ ਗਈ ਵੀਰੇ, ਮਿਸਾਲ ਆ।
ਹਾਂ ਮੈਨੂੰ ਵਧੀਆ ਐ ਯਾਰ ਕੰਮ ਕਰੋ ਜਿਵੇਂ ਮੈਂ ਇਹਨੂੰ ਕਹਿਣਾ ਹੁੰਦਾ। ਦੇਖੋ ਹੁਣ ਬੈਠਾ ਦੁਕਾਨ ਤੇ ਯਾਰ ਵਧੀਆ।
ਸਰਦਾਰੀ ਬੰਦੇ ਸੈੱਟ ਨੇ ਆਪਣੇ ਸਾਰੇ।
ਹਾਂ ਬੰਦੇ ਸਾਰੇ ਸੈੱਟ ਨੇ।
ਦੋਸਤ ਸੱਟ ਵੱਜੀ।
ਕਰਦੇ ਆ ਬਈ ਰਨਿੰਗ ਫਿਰ, ਹਨੇਰਾ ਹੋ ਜਾਂਦਾ ਯਾਰ। ਕਰੇ ਰਨਿੰਗ ਮਿੱਤਰੋ, ਆ ਗਏ ਟਿਕਾਣੇ ਤੇ। ਵਾਹਿਗੁਰੂ। ਕਿਉਂ ਚਾਚਾ? ਵਧੀਆ ਜੀ ਵਧੀਆ। ਦਰਸ਼ਕਾਂ ਨੂੰ ਇਹ ਤਾਂ ਇਹੀ ਅਪੀਲ ਆ ਸਾਡੀ, ਆਇਆ ਕਰੋ ਬਈ ਯਾਰ, ਦਿਆ ਕਰੋ ਸਰੀਰ ਨੂੰ ਘੰਟਾ ਚੌਵੀ ਘੰਟਿਆਂ ਚੋਂ ਯਾਰ ਸਿਹਤ ਲਈ ਘੰਟਾ ਤਾਂ ਹੱਕ ਹੀ ਬਣਦਾ। ਜਿਵੇਂ ਅੱਧੇ ਕਹਿੰਦੇ ਨੇ ਕੰਮ ਆ ਬਈ ਕੰਮ ਆ, ਕੰਮ ਨਹੀਂ ਮੁੱਕਦੇ ਬਈ ਯਾਰ। ਇਹ ਤਾਂ ਜਦੋਂ ਚਾਰ ਪਾਈ ਲੈ ਗਈ ਕੰਮ ਕੁੰਮ ਤਾਂ ਉਦੋਂ ਹੀ ਮੁੱਕਦੇ ਰਾਏ ਆ ਵੀ ਚੌਵੀ ਘੰਟੇ ਚੋਂ ਘੰਟਾ ਤਾਂ ਕੋਈ ਬਾਹਲਾ ਨਹੀਂ ਯਾਰ, ਅੱਧਾ ਘੰਟਾ ਕੱਢ ਲਓ ਚੱਲ, ਘੰਟਾ ਨਹੀਂ। ਕਿਉਂ ਮਣੀ?
ਸਹੀ ਗੱਲ।
ਹੋਰ ਲੋਟਾ ਕੰਮ?
ਵਧੀਆ ਬਈ।
ਚੱਲ ਚੰਗਾ
ਹੋਰ ਚਾਚਾ ਜੀ?
ਚੰਗਾ ਜੀ, ਹੱਥ ਜਿਹਾ ਹਿਲਾਇਆ ਕਰ ਐਂ ਜੀ।
ਠੀਕ ਹੈ ਜੀ।
ਹਾਂ ਹਾਂ। ਹੁਣ ਦੇਖਣਾ ਕਿ ਮਤਲਬ ਪਾਣੀ ਆ, ਪਰ ਲਾਈਟ ਚੱਲੀ ਜਾਂਦੀ ਸੀ ਆਪਣੀ ਰਾਤ ਦੀ ਜੀਰੀ ਚ।
ਸਵੇਰੇ ਸਵੇਰੇ ਖੇਤਾਂ 'ਚ ਆਏ ਫਸਲ 'ਤੇ ਗੇੜਾ ਮਾਰਨ ਦਾ ਵੀ ਮਿੱਤਰੋ ਅੱਡ ਹੀ ਨਜ਼ਾਰਾ। ਇਹ ਵੀ ਕੋਈ ਜੱਟ ਲਾਈਫ ਹੀ ਸਮਝ ਸਕਦਾ ਵੀ ਠੀਕ ਆ ਯਾਰ, ਵੀ ਕਿਆ ਸਵਾਦ ਆ ਗੇੜਾ ਮਾਰਨ ਦਾ ਤੜਕੇ ਤੜਕੇ।
ਪਾਣੀ ਜਮਾ ਸੁੱਕ ਗਿਆ ਸੀ ਨਾ। ਖੋਲਦੇ ਬੰਗੀਆਂ ਵਾਲੇ ਪਾਈਪ ਵੀ ਮਿੱਤਰੋ।
ਪਾਣੀ ਥੋੜਾ ਹੀ ਆਇਆ ਯਾਰ। ਇਹ ਸਾਡੇ ਦਾ ਲਾਈਟ ਹਾਲੇ ਇੰਨਾ ਟਾਈਮ ਨਹੀਂ ਹੋਇਆ ਲਾਈਟ ਚੱਲਦੀ ਨੂੰ। ਫਿਰ ਅਮਰੂਦ ਖਾਣ ਦਾ ਵੀ ਨਜ਼ਾਰਾ ਹੀ ਆਇਆ ਨਾ ਮਿੱਤਰੋ ਸਵੇਰੇ ਸਵੇਰੇ, ਜਮਾਂ ਤਾਜ਼ਾ। ਵਾਓ ਯਾਰ, ਮੱਲੋ ਮੱਲੀ ਨਿਕਲਦਾ ਮੇਰੇ ਮੂੰਹ ਚੋਂ ਵਾਓ ਯਾਰ। ਆਹ ਦੇਖੋ ਮਿੱਤਰੋ, ਫਰੂਟ ਨਹੀਂ ਮੁੱਕਦੇ ਸਾਡੇ ਵੀਰੇ, ਐਂ ਚੱਲੀ ਜਾਂਦੇ ਨੇ, ਠੀਕ ਹੈ। ਕਦੇ ਬੇਰ ਆ ਗਏ, ਕਦੇ ਚੀਕੂ ਆ ਗਏ, ਕਦੇ ਕੀਨੂ ਆ ਗਏ, ਕਦੇ ਨਾਰ ਆ ਗਏ, ਠੀਕ ਹੈ। ਅਮਰੂਦ ਦੇਖੋ, ਫਲ ਦੇਖੋ ਅਮਰੂਦ ਨੂੰ। ਆਹ ਬਾਤ ਹੈ ਯਾਰ, ਮੈਂ ਨਜ਼ਾਰਾ ਹੀ ਆਇਆ ਨਾ ਸਵੇਰੇ ਸਵੇਰੇ ਫਲ ਖਾਣ ਦਾ ਤਾਂ। ਹਨਾ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ, ਅਮਰੂਦ 'ਚ ਪਾਵਰ ਤਾਂ ਜ਼ਿਆਦਾ ਹੀ ਹੁੰਦੀ ਹੈ ਬਾਈ ਫਲਾਂ ਨਾਲੋਂ ਯਾਰ। ਤੋੜ ਕੇ, ਜਿਵੇਂ ਮੈਂ ਕਹਿੰਦਾ ਹੁੰਦਾ, ਤੋੜ ਕੇ ਖਾਣ ਤਾਂ ਐ ਸਵਾਦ ਹੀ ਅੱਡ ਆਉਂਦਾ, ਚਾਹੇ ਊਂ ਚਾਹੇ ਹੁਣ ਉਹ ਕੀ ਪਤਾ ਕਦੋਂ ਆਉਂਦੇ ਨੇ, ਕਿਹੜੀਆਂ ਦਵਾਈਆਂ ਕਰੀਆਂ ਹੁੰਦੀਆਂ ਨੇ। ਹੋਰ ਦਿਖਾਵਾਂ ਤੁਹਾਨੂੰ? ਆ ਗਏ ਕੇਲੇ ਆਪਣੇ, ਕੇਲਿਆਂ ਦੇ ਗੁੱਸੇ ਗਿਣੋ ਫਿਰ। ਇੱਕ, ਦੋ, ਇੱਕ ਉਹ ਪਰਲੇ ਪਾਸੇ ਆ, ਆ ਦੋ ਨੇ, ਇੱਕ ਉਹ ਸੀ, ਦੋ, ਇੱਕ ਉਹ ਸੀ, ਠੀਕ ਹੈ, ਇੱਕ ਆ ਸੀ। ਚਾਰ ਪੰਜ ਲੱਗੇ ਪਏ ਨੇ ਬਾਈ। ਇੱਕ, ਦੋ ਸੀ, ਠੀਕ ਹੈ, ਇੱਕ ਆ ਸੀ, ਇੱਕ ਛੱਡ ਦਿਓ, ਐਂ ਰੱਖੋ, ਇਹ ਇੱਕ ਆ ਸੀ ਮਿੱਤਰੋ। ਪੰਜ ਗੁੱਸੇ ਲੱਗੇ ਪਏ ਨੇ ਕੇਲਿਆਂ ਦੇ, ਪੰਜ ਦੇ ਵੀ ਛੇ ਹੋ ਸਕਦੇ ਨੇ, ਘੱਟ ਨਹੀਂ ਹੈਗੇ ਤੂੰ। ਜੇ ਕਹਿੰਦੇ ਮੇਰੇ ਵੀਰ ਨੇ ਸਬਜ਼ੀ ਸੁਬਜ਼ੀ ਬਣਾਉਣ ਨੂੰ ਲੈ ਕੇ ਜਾਣਾ, ਕਹਿੰਦੇ ਬਹੁਤ ਵਧੀਆ ਬਣਦੀ ਆ, ਲਿਜਾ ਸਕਦਾ, ਠੀਕ ਹੈ। ਵਾਹ ਪਿਆਰੇ ਦੋਸਤ ਸੱਜੂ, ਤੂੰ ਕਿਹਾ ਸੀ ਚੈਨਲ ਸਬਸਕ੍ਰਾਈਬ ਕਰੋ, ਦੇਖਿਆ ਹੀ ਬਲੌਗ ਚ ਪਤਾ ਸੀ, ਦੇਖਿਆ ਹੀ ਤਾਂ ਉਹ ਬਲੌਗ? ਉਹ ਯਾਰ ਮੰਨੇ ਦਿਖਾ ਦਿਆ ਕਰ ਯਾਰ। ਕਿਵੇਂ ਬਿਲੇ? ਬਿਲੇ ਸਕੂਲ ਚੱਲਿਆ ਬਿਲੇ? ਕਿਹੜੀ ਕਲਾਸ ਚ ਹੋ ਗਿਆ ਬਿਲੇ? ਹਾਂ ਬਿਲੇ, ਸਮੈਲਾਂ ਕਿਵੇਂ ਆਉਂਦੀਆਂ ਨੇ ਬਿਲੇ? ਬਾਏ ਕਰਦੇ ਫਿਰ। ਉਹ ਦੇਖ ਕਿੰਨੇ ਪਿਆਰੇ ਬੱਚੇ ਜੀ ਚੱਲੇ ਸਾਡੇ ਸਕੂਲ। ਆ ਵੀ ਸਾਡਾ ਪਿਆਰਾ ਬੱਚਾ ਵੀ ਚੱਲਿਆ ਜੀ। ਬੈਣਾ ਇੱਧਰ ਲੰਘੀ ਹੋਈ ਆ, ਉਹ ਆ ਗਈ। ਚੱਲ ਵੀ ਮਿੱਤਰਾ, ਚੱਕ ਬੈਗ ਪਾ ਮੋਢਿਆਂ 'ਚ।
ਹਾਂ ਮਿੱਤਰੋ, ਹੁਣ ਚੱਲਿਆ ਵਾ ਕੰਮ ਬਰਨਾਲੇ ਮਾੜਾ ਜਿਹਾ।
ਮੈਂ ਤੇ ਗਿਫਟੀ ਚੱਲੇ ਆ ਬਰਨਾਲੇ ਜੀ, ਕਲੱਬ ਜੇ ਬਾਰੇ ਪਤਾ ਕਰਕੇ ਆਉਂਦੇ ਆ ਵੀ ਕੀ ਕਹਾਣੀ ਹੈ, ਕੀ ਗੱਲਬਾਤ ਹੈ। ਡਾਕੂਮੈਂਟ ਜੇ ਤਾਂ ਹੈਗੇ ਨੇ ਅੱਧੇ ਕੁ ਸਾਡੇ ਕੋਲੇ। ਆ ਗਏ ਮਿੱਤਰੋ।
ਆਹ ਦੇਖੋ ਮਿੱਤਰੋ, ਆਪਾਂ ਆਏ ਸੀ ਡੀਸੀ ਆਫਿਸ। ਇੱਥੇ ਆ ਦੇਖ ਆਪਣੇ ਧਨੌਲੇ ਦੀ ਕੁੜੀ ਹਰਸੀਰਤ ਕੌਰ, ਸਿਮਰਦੀਪ ਸਿੰਘ ਪਿਤਾ ਦਾ ਨਾਮ, ਅਮਨਦੀਪ ਕੌਰ ਮਾਤਾ ਦਾ ਨਾਮ, ਸਰਬਹਿਤਕਾਰੀ ਵਿੱਦਿਆ ਮੰਦਰ ਬਰਨਾਲਾ, ਪੰਜ ਸੌ ਪੰਜ ਨੰਬਰ ਨੇ ਵੀਰੇ, ਠੀਕ ਆ। ਅਮਨਿੰਦਰ ਸਿੰਘ, ਤਲਵਿੰਦਰ ਸਿੰਘ, ਤਰਨਜੀਤ ਕੌਰ, ਇਹ ਵੀ ਸਰਬਹਿਤਕਾਰੀ ਵਿੱਦਿਆ ਮੰਦਰ ਧਨੌਲਾ ਦਾ ਵਿਦਿਆਰਥੀ ਆ ਬਾਈ। ਤਾਂਹੀਓ ਕਹਿੰਦੇ ਯਾਰ ਪੜ੍ਹਿਆ ਕਰੋ ਮਿੱਤਰੋ, ਪੜ੍ਹਾਈ ਨਾਲ ਹੀ ਆ। ਦੇਖੋ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਤੇ ਇੱਕ ਆਹ ਰਮਨਦੀਪ ਰਾਮ, ਮਹੰਤ ਰਾਮ, ਸਿਮਰਜੀਤ ਕੌਰ, ਇਹ ਸੰਤ ਬਾਬਾ ਲੌਂਗਪੁਰੀ ਦਰ ਸਕੂਲ ਦਾ ਪੱਖੋ ਕਲਾਂ ਦਾ। ਤਾਂ ਕਹਿੰਦੇ ਆ ਮਿੱਤਰੋ ਵੀ ਪੜ੍ਹਿਆ ਕਰੋ ਯਾਰ, ਮਿਹਨਤ ਕਰੋ, ਠੀਕ ਹੈ, ਇਹੀ ਕੁਝ ਬਣਨ ਦਾ ਸਮਾਂ।
ਵਾਰਡ ਨੰਬਰ ਬਾਰਾਂ ਦੇ।
ਨਾਂ ਦਾ ਪੂਰਾ ਓਕੇ ਆ ਕਿਵਟੀ?
ਓਕੇ ਆ ਪੂਰਾ।
ਚੜ੍ਹਦੀ ਕਲਾ। Club say no to drug, yes to life. ਬਣਦੀ ਗੱਲ ਪੂਰੀ।
ਬਸ ਜਾ ਕੇ ਅੱਜ ਲੋਗੋ ਐਡਿਟ ਕਰ ਦੇ ਇਹਦਾ, ਇੰਸਟਾ ਤੇ ਆਈਡੀ ਬਣਾ ਦੇ।
ਤੈਨੂੰ ਵੀ ਦੇਊਂਗਾ ਕੰਮ ਫਿਰ ਐ ਕਰਾਤਾ ਸੀ ਫਿਰ ਮਿੱਤਰੋ ਐਫੀਡੈਵਿਟ ਵੀ, ਨੋਟਰੀ ਟੈਸਟ ਵੀ ਕਰਾਤਾ, ਕੰਮ ਖਾਸਾ ਹੋ ਜਾਂਦਾ।
ਹਾਂ।
ਫਿਰ ਉਹਨੇ ਕੁ ਮੈਂਬਰਾਂ ਦੀ ਤਿਆਰ ਕਰਾਤੀ ਬਾਈ ਜਿੰਨੇ ਕੁ ਆਪਣੇ ਕੋਲ ਹੈਗੇ ਸੀ, ਬਾਕੀ ਕਹਿੰਦੇ ਬਾਅਦ ਚ ਐਡ ਹੋ ਜਾਂਦੇ ਹੁੰਦੇ ਨੇ, ਬਾਕੀ ਬਾਅਦ ਚ ਕਰ ਲਾਂਗੇ। ਦੇਖੋ ਪ੍ਰਿੰਟਰ ਨੇ ਚਾਰਟ ਬਣਾਤਾ ਮਿੱਤਰੋ, ਕਾਲਾ ਕਾਲਾ ਹੀ ਕਰਤਾ ਸਾਰੇ ਪਾਸਿਓਂ। ਕੱਢਾ ਤਾਂ ਉਹ ਸੀ ਅੱਖਰ ਜੇ ਕੱਢਣੇ ਸੀ, ਕੱਢਣਾ ਤਾਂ ਕਲੱਬ ਦਾ ਸੀ।
ਬਸ ਦਾ ਹੋਰ ਕੱਢਦੇ ਸੀ, ਆਪਣੇ ਕਲੱਬ ਦਾ ਨਹੀਂ।
ਕਿਰਪਜੀਤ, ਕਿਰਪਜੀਤ
ਮੇਰੇ ਵਾਲਾ ਤਾਂ ਨਹੀਂ ਇੱਥੇ ਹੀ ਪਿਆ। ਨਹੀਂ ਸੀ ਸਮਾਨ ਜਿਹਾ ਕਰਕੇ ਲਿਆ ਬਾਈ। ਪਰ ਨਾ ਆਇਓ, ਸਾਡੇ ਤੋਂ ਟਾਈਮ ਲੱਗ ਗਿਆ, ਅਸੀਂ ਉਹਦੀ ਕਰ ਦਾਂਗੇ, ਤੁਸੀਂ ਕਿਹੜਾ ਫਾਇਦਾ ਬਚਾ ਦਿਓ।
ਫਾਈਲ ਬਹੁਤ ਹੀ ਕਰ ਦਾਂਗੇ। ਬਹੁਤ ਬਹੁਤ ਧੰਨਵਾਦ ਵੀਰੇ ਤੇਰਾ। ਆ ਬਾਈ ਤੋਂ ਕਰਾਈ ਹੈ ਮਿੱਤਰੋ ਫਾਈਲ, ਫਿਰ ਬਾਈ ਨੇ ਕਰਤੀ ਫਾਈਲ ਦੇ ਆਧਾਰ ਤੇ। ਚੰਗਾ ਜੀ ਬਾਈ ਜੀ, ਕਰਾ ਦੀ ਮਿੱਤਰੋ ਫਾਈਲ, ਫਿਰ ਚੱਲੇ ਪਿੰਡ। ਫਿਰ ਪੀਤਾ ਜੂਸ ਜੀ, ਤਲਿਆ ਹੋਇਆ ਬੰਦ ਕਰਤਾ ਨਾ ਸੀ, ਤਾਂ ਕਰਕੇ ਹੁਣ ਜੂਸ ਤੇ ਆ ਗਏ ਭੱਜਣ ਕਰਕੇ, ਤਾਂ ਕਰਕੇ ਗਿਫਟੀ ਨਹੀਂ ਤਾਂ ਸੈਂਡਵਿਚ ਖਾ ਕੇ ਆਉਂਦੇ, ਤਾਂਹੀਓ ਨਹੀਂ, ਤਾਂਹੀਓ ਜੂਸ ਆ। ਇੱਥੇ ਰੋਕ ਯਾਰ, ਇੱਥੇ ਬਹਿ ਕੇ ਲਿਖਦੇ ਆ ਮਤਾ।
ਬਣ ਗਏ ਪ੍ਰੈਜ਼ੀਡੈਂਟ ਫੌਜੀਆ। ਲੈ ਬਈ ਪ੍ਰੀਤ ਹੁਣ ਰਜਿਸਟਰ ਤੇ ਲਿਖੀ ਜਾਂਦਾ ਜਿਹੜਾ ਉਹਨੇ ਕਿਹਾ ਸੀ ਬਾਈ ਨੇ ਆਹ ਲਿਖ ਲਿਓ,
ਮਤਾ
ਮਤਾ ਲਿਖੀ ਜਾਂਦਾ। ਫਿਰ ਉਹ ਤੋਂ ਬਾਅਦ ਸਾਰਿਆਂ ਦੇ
ਤੁਸੀਂ ਸਾਰੇ ਅਧਿਕਾਰ ਦੇ ਤੇ ਮੈਨੂੰ ਯਾਰ।
ਫਿਰ ਸਾਰਿਆਂ ਦੇ ਸਾਈਨ ਕਰਾ ਕੇ ਲਿਆਉਣੇ ਨੇ ਉਹ ਤੋਂ ਬਾਅਦ।
ਮੰਨੇ ਹੁਣਾਂ ਦੇ ਸਾਈਨ ਸੂਣ ਕਰਾ ਕੇ ਮਤਲਬ ਵਿੱਚ ਚੱਲ ਪਏ ਸੀ ਆਪਾਂ।
ਕੰਮ ਦਾ ਲੋਟ ਹੀ ਹੁੰਦਾ ਯਾਰ। ਹਾਂ, ਹੁਣ ਆ ਗਏ ਜੀ ਆਪਾਂ ਤਹਿਸੀਲ ਚ ਧਨੌਲੇ।
ਹੋਰ ਜੀ ਚਾਚਾ ਜੀ, ਨੰਬਰਦਾਰ ਸਾਹਿਬ ਤੁਹਾਡੇ ਕੋਲ ਹੀ ਆਏ ਜੀ। ਆਪਾਂ ਕਰਾਉਣੇ ਆ ਕਲੱਬ ਯਾਰ, ਰਜਿਸਟਰ ਕਰਾਉਣੇ ਆ ਚਾਚਾ,
ਸਾਰਾ
ਉਹੀ ਖੇਡਾਂ ਦੇ ਆਪਣੇ ਰੋਡ ਦੀ ਹਰਜਿੰਦਰਪੁਰਾ ਕੋਠਿਆਂ ਦਾ।
ਕੁਛ ਕਰਨਾ ਕਿ ਲੱਗਾ ਹੱਦਾ ਨਹੀਂ।
ਉਹ ਫਿਰ ਵਿਹਲੇ ਆ ਚਾਚਾ, ਐ ਵੀ ਕੰਮ ਕੋਈ ਬਣ ਜੇ, ਕਲੱਬ ਹੈ ਨਹੀਂ ਆਪਣੇ ਰੋਡ ਤੇ।
ਅੱਛਾ, ਕਿਵੇਂ ਕਰਨੀ, ਕੀ ਕਰਨਾ ਇਹਦਾ ਹੁਣ?
ਹਾਂ, ਬਸ ਮੋਹਰ ਲਾਉਣੀ ਆ, ਸਾਈਨ ਕਰਨੇ ਨੇ ਕੱਲੇ ਕੱਲੇ ਪੇਜ ਤੇ, ਕੱਲੇ ਕੱਲੇ ਪੇਜ ਤੇ, ਜਿੱਥੇ ਆ ਗਵਾਹੀਆਂ ਨੇ, ਜਿੱਥੇ ਜਿੱਥੇ ਗਵਾਹੀਆਂ ਨੇ।
ਕਿੱਥੇ ਦੱਸ
ਹਾਂ, ਸਾਰਿਆਂ ਦੀ ਲਾਉਣੀਆਂ ਨੇ ਜੀ, ਸਾਰਿਆਂ ਦੀ ਇੱਕ ਇੱਕ। ਵੀ ਦਰਸ਼ਕੋ, ਇਹ ਨੇ ਆਪਣੇ ਪੜਦਾਦਾ ਜੀ ਅਜਮੇਰ ਸਿੰਘ ਨੰਬਰਦਾਰ। ਹਾਂ, ਸਾਰਿਆਂ ਦੀ ਲਾ ਦਿਓ ਜੀ, ਸਾਰਿਆਂ ਦੀ।
ਚੱਕੋ ਜੀ, ਸਾਈਨ ਵੀ ਇੰਗਲਿਸ਼ ਚ ਵੱਜਦੇ ਨੇ। ਹੋਰ ਦੇਖੋ ਜੀ।
ਦੂਸਰੀ ਸੁਭਾਅ
ਹਾਂ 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 ਜੂਸ ਸਵਾਵਾਂ ਉਹੀ ਆ। ਇੱਥੇ ਜੀ ਲਾ ਦੇ ਬਸ ਜੀ, ਕਿਤੇ ਮੈਂ ਹਰੇਕ ਪੇਜ 'ਚ ਕਹਿੰਦਾ ਜੀ ਉਹ।
ਕਿਹਦੇ ਲਿਖਾਇਆ ਇਹ?
ਇਹ ਉੱਥੋਂ ਹੀ ਲਿਖਿਆ ਚਾ ਕਚਹਿਰੀਆਂ ਚੋਂ, ਕੈਫੇ ਜੇ ਚੋਂ ਲਿਖਾ ਕੇ।
ਭੈਣ ਜੀ ਮਾਨ ਮਾਨ ਹੋਈ ਜਾਂਦੀ ਹੈ ਨਾ।
ਇੱਥੇ ਮਾਰ ਦੇ ਚਾਚਾ, ਥੱਲੇ ਜੀ ਲਾ ਦੇ ਮੇਰਾ ਕਹਿੰਦਾ। ਹਾਂ, ਇੱਥੇ ਹੀ ਹੋਰ।
ਘੋਸ਼ਣਾ ਕੱਟਦਾ।
ਹਾਂ ਹਾਂ, ਕੋ ਜਾਨੀ ਜਾਣੋ ਮਹਾਰਾਜ, ਜਾਨੀ ਜਾਣਾ। ਕਲੱਬ ਹੈ ਨਹੀਂ ਜ਼ਿਆਦਾ ਆਪਣੇ ਰੋਡ ਤੇ, ਘਾਟ ਸੀ ਕਲੱਬ ਦੀ ਬਹੁਤ ਆ। ਹੁਣ ਆਪਾਂ ਮਤੇ ਮੁਤੇ ਜੇ ਪਾਉਂਦੇ ਹੋਵਾਂਗੇ।
ਇੰਨਾ ਬੰਦਾ ਬਾਦਸ਼ਾਹ ਦਾ ਟਾਈਮ ਹੁੰਦਾ ਦੇਖ ਬਣਦਾ।
ਉਦੋਂ ਬਾਅਦ ਗਰਾਊਂਡ 'ਚ ਜੋੜਾਂਗੇ ਜਵਾਕਾਂ ਨੂੰ ਖੇਡਾਂ ਨਾਲ ਆਪਾਂ ਨਸ਼ੇ ਚੋਂ।
ਉਹ ਗਰਾਊਂਡ ਹੋਰ।
ਹਾਂ, ਨੰਬਰਦਾਰੀ ਦੇ। ਹਾਂ ਚਾਚਾ, ਉਹ ਤਾਂ ਪੰਜ ਸਾਲਾ ਨੰਬਰਦਾਰੀ ਆਈਆਂ ਵੀ ਸਾਰਾ ਟਾਈਮ ਲਈ। ਸਹੀ ਗੱਲ ਆ।
ਜਦੋਂ ਆਣਾ ਆਪਾਂ ਉੱਥੇ ਜਾਣਗੇ, ਸੇਜਾਂ ਚ ਜਾਣਗੇ, ਉਦੋਂ ਮੁੱਕੂ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ।
ਹੈਨਾ?
ਘਰ ਦੀ ਨੰਬਰਦਾਰੀ ਦਾ
ਆਹ ਸੁੱਖ ਹੁੰਦਾ।
ਇਹ ਤੇ
ਦੇ ਕਿਉਂ। ਹਾਂ, ਇਹ ਤੇ ਵੀ, ਇਹ ਤੇ ਤਾਂ ਨਹੀਂ ਉਹ ਕਰਾਉਣੀ, ਮਤੇ ਤੇ, ਮਤੇ ਤੇ ਲਾਉਣੀ ਆ ਸੱਚ, ਮਤੇ ਤੇ ਲਾਉਣੀ ਆ ਭਾਈ, ਯਾਦ ਆ ਗਿਆ, ਮਤੇ ਤੇ ਵੀ ਲਾਉਣੀ ਆ ਇੱਥੇ ਗਵਾਹੀ।
ਹਾਂ, ਮੱਦੇ ਤਾਂ ਹਾਂ ਜੀ, ਬੰਦਾ ਨੂੰ ਮੈਂ ਜਾਣਦਾ। ਕੋਈ ਚਾਹ ਦੱਸੋ।
ਨਾ, ਵਾਹ ਵਾਹ ਜੀ ਚਾਚਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਾਨ ਹੋਈ ਜਾਂਦੀ ਹੈ।
Thank you ਬਹੁਤ। ਹਾਂ, ਕਰਾਤੀ ਫਿਰ, ਕਰਾਈ ਨਹੀਂ ਚਾਚਾ?
ਹੈਂ? ਹੈਂ?
ਪੂਰੀ ਹੋਈ ਪਈ ਆ।
ਹੋ ਹੋਈ ਤੇ ਇੱਥੇ ਮਾਰ ਮਾਰਾ ਉਹ ਦੇਖ ਬਹੁਤ ਦੇਖਦਾ ਕੀ ਲਿਖਿਆ ਪਿਆ, ਉਹ ਦੇਖਦਾ ਸੀ ਮੂਹਰੇ ਜਾ ਕੇ।
ਹੈਂ? ਅੰਦਰ
ਉਹ ਤੁਸੀਂ ਮੂਹਰੇ ਕੀ ਲਿਖਿਆ ਹੋਇਆ ਦੇਖਦਾ ਸੀ।
ਮੈਂ ਬੱਚਾ ਪਾਉਂ ਬਲੌਗ ਦੇ।
ਦੇਖ ਮਾੜਾ ਮਾਣ ਜਾਰੀ ਕਰਤਾ।
ਬਸ।
ਤੂੰ ਦੇਖਦਾ ਸੀ।
ਵਾ ਮੈਂ ਬ- ਬੱਚਾ ਪਾਉਂ। ਆ ਬਾਈ ਸਾਡੀ ਤਹਿਸੀਲ ਧਨੌਲੇ ਦੀ। ਠੀਕ ਹੈ ਜੀ, ਠੀਕ ਹੈ। ਇਹ ਆ ਸਾਡੀ ਤਹਿਸੀਲ ਆ ਤੇਰੀ। ਆਹ ਦੇਖੋ ਜੀ, ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦੀਆਂ ਲੱਖ ਲੱਖ ਵਧਾਈਆਂ। ਜਾਰੀ ਕਰਤਾ ਅਜਮੇਰ ਸਿੰਘ ਮਾਨ, ਸੁਖਵਿੰਦਰ ਸਿੰਘ ਬੱਗੂ। ਅਜਮੇਰ ਸਿੰਘ ਮਾਨ ਸਾਡੇ ਚਾਚਾ ਜੀ ਆ। ਮੰਨ ਗਏ ਚਾਚਾ, ਮੰਨ ਗਏ। ਦਿਖਾ ਹੈ।
ਮਾਨ ਵੀ ਫੇਰ ਲਾਉਣਾ
ਬਸ ਠੀਕ ਆ ਫਿਰ। ਸਮੂਹ ਸੰਗਤਾਂ ਨੂੰ ਖਾਲਸਾ ਸਾਜਨਾ ਦੀਆਂ ਦਿੱਤੀਆਂ ਨੇ ਨਾ ਵਧਾਈਆਂ ਸਾਡੇ ਚਾਚੇ ਨੇ ਮਿੱਤਰੋ।
ਜਾਰੀ ਕਰਤਾ ਅਜਮੇਰ ਸਿੰਘ ਮਾਨ।
ਹਾਂ, ਦਿਖਾਤਾ, ਪਾਤਾ ਬਲੌਗ ਚ।
ਮੰਨਦਾ।
ਹਾਂ, ਮੰਨ ਗਏ ਪੂਰਾ। ਕਿਆ ਬਾਤ ਹੈ। ਆ ਗਈ ਮਿੱਤਰੋ ਕਰਮਨ ਦੀ ਵੈਨ, ਕਰਮਨ ਨੂੰ ਲਾ ਲਿਆ ਫਿਰ। ਗਿਫਟੀ ਛੱਡਿਆ ਇਹਨਾਂ ਨੂੰ ਯਾਰ, ਮੰਨੇ ਤੇ ਇਹਨੂੰ ਨਗਾਇਆ ਆ ਜਾ ਫਿਰ। ਓਏ ਬਲੌਗ ਚ ਪੈ ਗਿਆ ਮੰਨੇ। ਕਿਵੇਂ ਹੋ ਜੀ? ਮੂੰਹ ਕਿਉਂ ਲੁਕਾਉਣਾ?
ਬਾਈ ਜੀ।
ਹੋਰ ਜੀ ਮਿਸਤਰੀ ਜੀ?
ਠੀਕ ਹੋ ਜੀ?
ਵਧੀਆ ਜੀ, ਵਧੀਆ। ਹੋਰ ਜੀ? ਵਧੀਆ ਵਧੀਆ, ਜਮਾ ਜਮਾ ਚੜ੍ਹਦੀ ਕਲਾ ਤੂੰ। ਹੋਰ ਜੀ ਅਮਰੀਕ ਜੀ? ਠੀਕ ਹੈ ਵੀਰੇ। ਕਾਇਮ ਹੋ ਬਾਈ? ਹੋਰ ਮੁੰਡਿਓ ਪਾਤੀ ਫਿਰ ਸੱਤ। ਹੋਰ ਜੀ ਡਾਕਟਰ ਸਾਹਿਬ? ਉਹ ਸਾਈਨ ਕਰਾਉਣ ਆਇਆ ਯਾਰ।
ਕਰ ਦਿੰਨੇ ਜੀ, ਕਰ ਦਿੰਨੇ ਆ।
ਫਿਰ ਕਰਾਏ ਕਲੱਬ ਮੈਂਬਰਾਂ ਦੇ ਸਾਈਨ ਮਿੱਤਰੋ।
ਬਾਕੀ ਰੇ ਗੌਰ ਕਰ ਲਈ ਗਿਫਟੀ ਵੀ ਕੋਈ ਰਹਿ ਨਾ ਜਾਵੇ। ਓਏ ਤੇ ਮੋਹਰ ਰਹਿ ਗਈ ਹਨਾ ਓਏ।
ਨਹੀਂ, ਬਸ ਬਸ।
ਇਹ ਨੰਬਰ ਲਿਖ ਦੀ ਵੀਰੇ ਨਾਲੇ। ਦੀਪੇ ਕੇ ਚੱਲਦਾ ਸੀ ਮਿੱਤਰੋ ਸੱਤ ਦਾ ਕੰਮ, ਫਿਰ ਮੈਂ ਕਿਹਾ ਉਹ ਵੀ ਦਿਖਾ ਦਈਏ ਤੁਹਾਨੂੰ। ਸਾਰਾ ਕਲੱਬ ਤਾਂ ਉਰੀ ਫਿਰਦਾ, ਸਾਰਾ ਕਲੱਬ ਤਾਂ ਉਰੀ ਫਿਰਦਾ। ਡਰਾਈਵਰੀ ਇਹਦੇ ਆ ਤੂੰ, ਬਸ ਠੀਕ ਆ। ਕਲੱਬ ਦਾ ਆਪਣਾ ਬਾਪੜਾ ਉਰੀ ਫਿਰਦਾ ਸਾਰਾ ਅੱਜ, ਕਲੱਬ ਤਾਂ ਉਰੀ ਫਿਰਦਾ ਅੱਜ ਆਪਣਾ ਸਾਰਾ। ਲੋਕ ਹਾਂ ਲੋਕ ਹੈ ਹਾਂ ਲੈ ਚੱਲ ਤਾਂ ਦਾ ਸਹਿਯੋਗ ਪੂਰਾ ਯਾਰ, ਅਸੀਂ ਵੀ ਦਿੰਦੇ ਸਹਿਯੋਗ ਥੋੜਾ ਜਿਹਾ, ਅਸੀਂ ਉਧਰ ਹੀ ਉਲਝ ਗਏ ਤਾਈਓ।
ਸਹਿਯੋਗ ਦਿੰਦੇ ਆ। ਹੁਣ ਦੇ ਦੋ।
ਹਾਂ ਆਹ ਸਹਿਯੋਗ ਹੀ ਆ ਸਾਡਾ ਤਾਂ ਆਪ ਉਹੀ ਕੰਮ। ਹੋਰ
ਜਿਹੜਾ ਤੁਸੀਂ ਇੱਕ ਕੈਮਰੇ 'ਚ ਕੈਦ ਕਰਾ ਰਹੇ ਹੋ।
ਹਾਂ, ਇਹ ਆਪਣੀ ਯਾਦਾਂ ਵੀ ਰਹਿਣਗੀਆਂ ਵੀ ਹਾਂ ਉਦੋਂ ਪਾਈ ਸੀ ਦੀਪੇ ਦੀ ਸੱਤ। ਬਾਕੀ ਆਪਣੇ ਕਲੱਬ ਮੈਂਬਰ ਸਾਰੇ ਇੱਥੇ ਨੇ। ਸਕੱਤਰ ਆਪਣਾ ਕਿਹੜਾ ਉਹਦਾ ਹੈ, ਕਿਹੜਾ ਉਹਦਾ ਦੇਤਾ ਸਕੱਤਰ ਤੈਨੂੰ। ਚੱਲ ਪਿਆ ਕੰਮ ਫਿਰ ਮਿੱਤਰੋ ਬੱਠਲਾਂ ਦਾ। ਆਏ ਆਉਂਦੇ ਨੇ ਬੱਠਲ ਬਾਈ। ਆਏ ਆਉਂਦਾ ਬਾਈ ਬੱਠਲ, ਗਾਹਾਂ ਦੀ ਗਾਹਾਂ ਕ੍ਰਾਸ ਤੱਕ। ਉਧਰੋਂ ਉਹ ਤਿਆਰ ਵੀ ਕਰੀ ਜਾਂਦੇ ਨੇ ਬੰਦੇ ਆਪ ਹੀ ਨੇ ਬਾਈ ਸਾਡੇ ਸਾਰੇ ਬੰਦੇ ਸਭੀ ਵਰਗੇ। ਠੀਕ ਆ, ਉਹ ਗੋਤਾ ਖੜਾ, ਦੀਪਾ, ਗੱਗੂ, ਅਮਰੀਕ, ਪਾਪੜ, ਰਾਜਦੀਪ, ਸਾਰੇ ਆਪ ਆਪਦੇ ਬੰਦੇ ਨੇ।
ਅਸੀਂ ਦੇਖਣਾ
ਅਸੀਂ ਦੇਖਣਾ ਆ, ਆਪਾਂ ਵਲੌਗ 'ਚ ਪਾਵਾਂਗੇ, ਆਪਾਂ ਸਾਰੇ ਲੋਕਾਂ ਨੂੰ ਵੀ ਦਿਖਾਵਾਂਗੇ ਆਪਾਂ ਕਿੱਡਾ ਕੰਮ ਕਰਾਂਗੇ ਲੋਕਾਂ ਨੂੰ ਦਿਖਾਉਣ ਦਾ।
ਵੱਡਾ ਕੰਮ ਸਾਡਾ ਹੀ ਆ ਬਾਈ।
ਵੱਡਾ ਕੰਮ ਆਪਣਾ ਹੀ ਆ ਲੋਕਾਂ ਨੂੰ ਦਿਖਾਉਣ ਦਾ ਵੀ ਸਾਡੇ ਐ ਰਲ ਮਿਲ ਕੇ ਕੰਮ ਕਰਦੇ ਨੇ ਬਾਈ। ਐ ਅਮਰੀਕਾ ਵੱਡਾ ਕੰਮ ਤਾਂ ਅਸੀਂ ਕਰਦੇ ਆ ਤੇ ਲੋਕਾਂ ਦਾ ਕਿਤਾ ਅਸੀਂ ਬਚਾਵਾਂਗੇ।
ਅਸਲੀ ਕੰਮ ਤਾਂ ਅਸੀਂ ਕਰਦੇ ਤਾਂ ਖੜੇ ਇਹ ਤਾਂ ਖੜੇ ਨੇ ਕੰਮ ਤਾਂ ਅਸੀਂ ਕਰਦੇ।
ਹੈਂ ਆਏ ਆ ਬਾਈ ਕਹਾਣੀ। ਤੁਹਾਨੂੰ ਸੱਤ ਦਿਖਾ ਦੀ, ਨਾਲੇ ਨਾਲੇ ਕਲੱਬ ਦੇਖੋ ਐ ਸੇਵਾ ਕਰਦੇ ਆ ਨਾ। ਤੁਹਾਨੂੰ ਕਲੱਬ ਸਾਡਾ ਜਮਾ ਐ, ਜਿਹੜਾ ਕਲੱਬ ਰਜਿਸਟਰਡ ਹੁੰਦਾ ਉਹਦੇ ਅਹੁਦੇਦਾਰ ਸਾਰੇ ਦਿਖਾਤੇ ਹੈਂ। ਸਾਡੇ ਸਲਾਹਕਾਰ ਦੇ ਹੱਥ 'ਚ ਬੱਠਲ, ਉਦੋਂ ਬਾਅਦ ਫੇਰ ਸਲਾਹਕਾਰ ਦੇ, ਫੇਰ ਹੁਣ ਖਜ਼ਾਨਚੀ ਦੇ, ਹੁਣ ਖਜ਼ਾਨਚੀ ਦੇ ਹੱਥਾਂ 'ਚ ਆ ਗਿਆ, ਫਿਰ ਹੁਣ ਮੈਂਬਰ ਆ ਆਹ ਸਾਡੇ ਫੇਰ ਜਨਰਲ ਸਕੱਤਰ ਦੇ ਹੱਥ 'ਚ ਆ, ਤੇ ਗਾਹਾਂ ਫੇਰ ਸਲਾਹਕਾਰ ਦੇ।
ਹੁਣ ਸਲਾਹਕਾਰ ਦੇ, ਹੁਣ ਖਜ਼ਾਨਚੀ ਦੇ, ਜਨਰਲ ਸਕੱਤਰ, ਉਹ ਫੇਰ ਕਾ ਫੇਰ ਸਲਾਹਕਾਰ।
ਆਏ ਆ ਬਾਈ, ਤੁਹਾਨੂੰ ਸਾਰਾ ਐ ਦਿਖਾਤਾ। ਗਾਹਾਂ ਮੈਂਬਰ ਸਾਹਿਬ ਨੇ ਸਾਡੇ ਪੰਚਾਇਤੀ ਮੈਂਬਰ, ਉਹਨਾਂ ਕੋਲੇ ਵਗ ਗਿਆ ਕੰਮ। ਚਲੋ ਮੇਰੇ ਭਾਈ, ਆਏ ਆ ਬਾਈ ਸੇਵਾ। ਚਲ ਆ ਜਾ, ਸਾਈਨ ਕਰਾਈਏ ਆਪਾਂ, ਉਦੋਂ ਚੱਲੀਏ। ਆ ਜਾ ਸਲਾਹਕਾਰ ਸਾਹਿਬ, ਇੱਥੇ ਸਾਈਨ ਮਾਰ ਦਿਓ। ਚੱਕ ਬਾਈ, ਦੇਖੋ ਸਾਈਨ ਦੇਖੋ ਤੁਸੀਂ ਮੁੰਡੇ ਦੇ, ਪਤਾ ਡਾਕਟਰ ਬਣਨ ਵਾਲੇ ਕੰਮ ਦੀ ਇਹਦਾ ਪਤਾ ਨਹੀਂ ਕਿਵੇਂ ਲਿਖਾਈ ਤਾਂ ਇੱਧਰ ਨੇ ਵਾਲੇ ਤਾਂ।
ਇੱਧਰ ਵੀ ਦੇਖੀ ਰਜਿਸਟਰੀ ਤੇ ਨਹੀਂ ਲਾਉਣੀ ਕਿਤੇ ਮੇਰੇ ਨਾਲ।
ਹਾਂ ਖੋਲ ਫਾਈਲ ਜੀ। ਸੱਤ ਤੇ ਵੀ ਜੀ ਅੱਜ ਸਾਡਾ ਕਲੱਬ ਹਨਾ, ਹੋਰ
ਸਾਰਾ ਉੱਥੇ ਬੀਜੀ ਨੇ। ਤੇ ਫਾਰਮਿੰਗ ਕਰਨੇ ਤਾਂ ਕਲੱਬ ਆਪਣਾ ਰਜਿਸਟਰਡ ਹੋ ਗਿਆ ਕਿ ਰਹਿੰਦਾ ਹੈ ਜੀ?
ਬਸ ਹੋਊਗਾ ਅੱਜ ਆਪਾਂ ਫਿਰ ਪਹੁੰਚ ਗਏ ਮਿੱਤਰੋ ਬਰਨਾਲੇ। ਸਰਪੰਚ ਇੱਥੇ ਸੀ ਆਪਣਾ, ਕੱਲੇ ਸਰਪੰਚ ਦੇ ਸਾਈਨ ਰਹਿੰਦੇ ਨੇ। ਦੇਖੋ ਬਾਈ ਇੰਨਾ ਫਾਸਟ ਹੋਊਗਾ ਕੋਈ? ਅੱਜ ਸਾਰੀ ਫਾਈਲ ਤਿਆਰ ਕਰਾ ਕੇ, ਮੈਂਬਰਾਂ ਦੇ ਸਾਈਨ ਸੂਨ ਕਰਾ ਕੇ ਫਿਰ ਜਮ੍ਹਾਂ ਕਰਾ ਦੇ ਯਾਰ ਅੱਜ ਤਾਂ। ਸਰਪੰਚ ਸਾਹਿਬ ਕਿਆ ਹਾਲ ਨੇ? ਕਾਇਮ ਹੋ ਜੀ? ਕੱਲੇ ਛੋਟੇ ਸਾਈਨ ਰਹਿ ਗਏ ਸੀ ਜੀ, ਬਾਕੀ ਦਾ ਕਰਾ ਲਿਆਂਦੇ ਸਾਰੇ।
ਜ਼ਰੂਰ ਆਪਾਂ ਉਪਰਾਲਾ ਕਰ ਵਧੀਆ ਸਮਾਂ ਦੀ ਕੰਮ ਵਧੀਆ ਕਰ ਰਿਹਾ ਵੀਰੇ, ਤੇਰੇ ਨਾਲ ਦੱਬ ਕੇ ਕਲੱਬ ਬਣਾ ਆਪਣਾ।
ਵਧੀਆ ਕਰ ਰਹੇ ਜੀ। ਹਾਂ ਆਈ ਆ ਵੀ ਜੂਥ ਉਹਦੇ ਮੈਂ ਕਿਹਾ ਤਾਂ ਹੈਗਾ ਤਾਂ ਹੀ ਲਾਇਵ ਵੀ ਯਾਰ ਜੁੜੋ।
ਹਾਂ, ਤੇ ਜੋ ਜੋ ਬਣਾਵਾਂਗੇ ਜੋ ਨਸ਼ਾ ਵਿਰੋਧ ਨਾਲ ਤਾਂ ਉਹਦਾ ਕੈਂਪ ਕੰਪ ਲਾਇਆ ਕਰਾਂਗੇ ਆਪਾਂ, ਨਾਲੇ ਖੇਡਾਂ ਖੁੱਡਾਂ ਕਰਾਇਆ ਕਰਾਂਗੇ।
ਹਾਂ ਵਧੀਆ ਕੰਮ ਕਰਨੇ ਨੇ ਵੀ ਅਗਲਾ ਕਹੇ ਯਾਰ ਜੂਥ ਨਸ਼ਿਆਂ ਬਣੀ ਨਾ ਜਾਵੇ ਇੱਧਰ ਨੂੰ।
ਨਾ ਵਧੀਆ ਵੀਰੇ, ਉਹੀ ਕਹਿੰਦਾ ਜਵਾਕ ਵਾਲੀ ਨੌਜਵਾਨ ਪੀੜ੍ਹੀ ਨਾਲ ਨਸ਼ਾ ਕਰ ਜੇ ਬਿਲਕੁਲ ਨਾ ਜਾਵੇ, ਆਪਣੇ ਕਣੀ ਜੁੜੇ ਨਾਲ
ਹਾਂ ਇਹੀ ਮਕਸਦ ਆਪਾਂ ਇਹੀ ਲੈ ਕੇ ਚੱਲੇ ਆ।
ਖਿੱਚ ਕੇ ਰੱਖ ਆਪਣੇ ਰੋਡ 'ਤੇ ਬੱਲੇ ਬੱਲੇ ਕਰਾ ਦੇ ਫਿਰ।
ਹਾਂ ਹਾਂ ਬਸ।
ਠੀਕ ਆ ਪ੍ਰੀਤ?
ਹਾਂ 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 ਪੂਰਾ। ਆ ਜਾਓ ਜੀ ਸਰਪੰਚ ਸਾਹਿਬ, ਅਸੀਂ ਸਾਈਨ ਕਰਾਉਣੇ ਨੇ ਜੀ। ਸਰਪੰਚ ਸਾਹਿਬ ਸਾਡੇ ਮੋਹਰ ਵੀ ਨਾਲ ਹੀ ਰੱਖਦੇ ਨੇ ਫਿਰ। ਹੋਰ ਜੀ ਮੈਂਬਰ ਸਾਹਿਬ ਕਾਇਮ ਹੋ? ਵਧੀਆ ਵਧੀਆ। ਹਾਂ ਹਾਂ
ਹੈਂ ਮੈਂ ਇਹਨੂੰ ਦੱਸਿਆ ਸੀ, ਮੈਂ ਕਿਹਾ ਉਹਦੇ ਕਲੱਬ ਕਰਦੇ ਪਰ ਖਿੱਚਦੇ, ਮੈਂ ਕਿਹਾ ਉਹਦਾ ਖੇਡਾਂ ਕਰਾ, ਉਹਦਾ ਖੇਡਾਂ ਮੈਂ ਤਾਂ ਖੇਡਾਂ ਕਰਾਇਆ ਕਰਾਂਗੇ ਬਈ ਆਪਾਂ,
ਤਾਂ ਕਰਕੇ ਤੈਨੂੰ ਕਹਿਣਾ ਭੁੱਲ ਗਿਆ ਯਾਰ।
ਹਾਂ
ਨਾਲੇ ਰਜਿਸਟਰਡ ਹੋ ਗਿਆ ਕਲੱਬ।
ਨਾ ਨਾ ਵਧੀਆ ਕੰਮ ਹੀ ਕਰ ਰਹੇ ਨੇ ਯਾਰ ਸਰਪੰਚ। ਉਹੀ ਮੈਂ ਕਹਿੰਦਾ ਸਰਪੰਚ ਮੋਹਰ ਵੀ ਸਾਡਾ ਨਾਲ ਹੀ ਰੱਖਦਾ ਜੀ। ਦੇਖੋ ਇੱਥੇ ਗਵਾਹੀ ਤੇ ਜੀ।
ਸਾਰੇ ਪੇਜਾਂ ਦੀ ਇੱਥੇ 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 ਇੱਥੇ
ਪਿਆ ਦਾ
ਵਾਲੀਬਾਲ ਦਾ ਕਿਹੜਾ
ਹਾਂ ਜੀ ਸਰਪੰਚ ਸਾਹਿਬ
ਵਧੀਆ ਜੀ
ਨੈਟ
ਜਿਹੜਾ ਲੋਹੇ ਵਾਲੀ
ਵਧੀਆ ਪ੍ਰੀਤ,
ਵਾਲਾ ਚਾਰੇ ਪਾਸੇ
ਗਰਿੱਲ ਜੀ
ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰੇ ਤੁਸੀਂ, ਅਸੀਂ ਤੁਹਾਡੇ ਨਾਲ ਆਗੇ,
ਬਾਉਂਡਰੀ ਵਾਲਾ।
ਬਸ
ਬਸ ਉਹ ਲਵਾ ਦੋ ਫਿਰ।
ਦਿਨ ਰਾਤ ਨਾਲ ਖੜਾਂਗੇ।
ਹੈ
ਖਿੱਚੇ
ਬਸ ਸਰਪੰਚ
ਉੱਥੇ ਲਈ ਆਉਂਦੇ ਨੇ ਹੁਣ ਜਿਹੜੇ ਉਹਨੇ ਪ੍ਰੀਤੇ ਵਰਗੇ ਜਿਹੜੇ ਪ੍ਰੀਤੇ ਵਰਗੇ ਨੇ ਪਿੰਡ ਵਾਲੇ,
ਕੰਮ ਖਿੱਚ ਕੇ ਰੱਖੋ ਬਸ, ਤੁਹਾਡੇ ਨਾਲ ਆ, ਜਿੰਨੀ ਮਦਦ ਆ ਗਈ ਕਦੋਂ ਮਰਜ਼ੀ ਦੀ ਰਾਤ ਨੂੰ ਬੁਲਾ ਲਈ ਵੀਰੇ, ਨਾਲ ਖੜਾਂਗੇ। ਤੁਸੀਂ
ਬਸ ਸਰਪੰਚ।
ਉਹ ਉੱਥੇ ਵੀ ਮੈਂ ਇਹੀ ਬਣਵਾਈ ਜਾਂਦੇ ਨੇ ਜਿਹੜਾ
ਕੰਮ ਹੀ ਬਹੁਤ ਵਧੀਆ ਕਰ ਰਹੇ ਜਿੱਧਰ ਨਸ਼ਾ ਵਿਰੁੱਧ ਜਿਹੜਾ ਤੁਹਾਡੇ
ਆਪਣੇ ਆਇਆ
ਆਪਣਾ
ਤੋਰਿਆ ਗਿਆ ਤੁਸੀਂ ਨੇ, ਮੈਂ
ਹਾਂ
ਪਹਿਲਾਂ ਨਹੀਂ ਥਾਂ ਪਾਰਕ ਵਾਲਾ।
ਕਹਿੰਦਾ ਇੱਕ ਤਰ੍ਹਾਂ ਦੀ ਮਿਸਾਲ ਆ ਗਈ ਵੀਰੇ, ਮਿਸਾਲ ਆ, ਨੌਜਵਾਨ ਪੀੜ੍ਹੀ ਆ ਗਈ, ਬਚ ਲੂ ਨਸ਼ਿਆਂ ਤੋਂ।
ਮੈਨੂੰ ਆਈ ਆ ਸਰਪੰਚ। ਹਾਂ ਮੈਨੂੰ ਆਈ ਆ ਯਾਰ ਵੀ ਬਦਲੇ ਯਾਰ ਕੋਈ ਹਨਾ, ਜਿਵੇਂ ਆਪਾਂ ਬਦਲੇ ਯਾਰ।
ਮੈਂ ਕਹਿੰਦਾ ਦਾ ਇਤਿਹਾਸ ਬਦਲ ਦੂ ਵੀਰੇ, ਇਤਿਹਾਸ ਆ। ਆਪਾਂ ਕਲੱਬ ਉੱਥੇ ਵਧੀਆ ਨਾ ਖੇਡਾਂ ਖੁੱਡਾਂ ਕਰਾਇਆ ਕਰੀ ਪ੍ਰੀਤ, ਖਿੱਚ ਕੇ ਰੱਖ ਬਈ ਨਾਲ।
ਹਾਂ ਬਲੌਗ ਦੱਸੋ ਕਿਵੇਂ ਹੁੰਦੇ ਨੇ
ਬਹੁਤ ਪੂਰੇ ਵਧੀਆ ਹੁੰਦੇ ਨੇ,
ਵਧੀਆ ਵਧੀਆ, ਮੈਂ ਕਹਿੰਦਾ ਪੂਰਾ ਵਧੀਆ
ਤੁਸੀਂ ਦੱਸੋ ਮੈਂਬਰ ਸਾਹਿਬ।
ਪੂਰੇ ਵਧੀਆ ਹੁੰਦੇ ਆ ਬਲੌਗ, ਪੂਰੇ ਓਕੇ ਦੀ ਰਿਪੋਰਟ।
ਓਕੇ ਰਿਪੋਰਟ ਹੁੰਦੇ ਜਮਾ, ਨਾਲੇ ਸੁਨੇਹਾ ਨੌਜਵਾਨਾਂ ਨੂੰ ਹਨਾ।
ਬਹੁਤ ਵਧੀਆ ਸੁਨੇਹਾ ਹੈਗਾ ਨੌਜਵਾਨਾਂ ਨੂੰ, ਵਧੀਆ ਕਲੱਬ ਰਜਿਸਟਰ ਕਰਵਾਇਆ ਤੁਸੀਂ, ਤੁਹਾਡੇ ਨਾਲ ਖੜੇ ਆ, ਕੋਈ ਵੀ ਚੀਜ਼ ਦੀ ਲੋੜ ਹੁੰਦੀ ਹੈ ਜਦੋਂ ਮਰਜ਼ੀ ਦੱਸ ਦਿਓ, ਅਸੀਂ ਤੁਹਾਡੇ ਨਾਲ ਆ।
ਹਾਂ ਨਾ ਹਾਂ
ਤੁਸੀਂ ਵਧੀਆ ਕੰਮ ਕਰ ਰਹੇ ਹੋ, ਬਹੁਤ ਵਧੀਆ।
ਨਾ ਬਸ ਠੀਕ ਹੈ। ਨਹੀਂ ਨਹੀਂ ਪੰਚਾਇਤ ਵੱਲੋਂ ਤਾਂ ਅਸੀਂ ਵੀ ਕਹਿੰਦੇ ਆ ਯਾਰ ਬਹੁਤ ਸਹਿਯੋਗ।
ਬਾਈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪ੍ਰੀਤ, ਬਹੁਤ ਵਧੀਆ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈਗੀ।
ਹਾਂ ਹਾਂ ਬਸ ਸਾਨੂੰ ਵੀ।
ਕਦੋਂ ਮਰਜ਼ੀ ਤੈਨੂੰ ਨਾਲ ਚੱਲਾਂਗੇ ਤੇਰੇ ਤੇ ਨਾਲ ਤੁਰੋ, ਸਾਡੇ ਦੋਨੇ ਭਰਾ ਆਂਗੇ, ਸਾਰੇ ਮੈਂਬਰ ਬਾਕੀ ਵੀ ਆਪਣੇ ਨਾਲ ਹੀ ਨੇ ਭਰਾ ਸਾਰੇ, ਆਪਣੀ ਸਾਰੀ ਪੰਚਾਇਤ ਤੁਹਾਡੀ, ਸਾਡੀ ਪੰਚਾਇਤ ਤੁਹਾਡੇ ਨਾਲ ਆ ਭਰਾ।
ਹਾਂ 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 ਬਸ ਠੀਕ ਆ, ਸਾਨੂੰ ਇਹੀ ਸਹਿਯੋਗ ਦੀ ਲੋੜ ਸੀ ਬਸ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Best of luck.
ਬਸ ਠੀਕ ਹੈ ਜੀ, okay ਜੀ,
Okay,
ਠੀਕ ਆ ਵੀਰੇ।
ਓਕੇ ਓਕੇ ਜੀ ਸਰਪੰਚ ਸਾਹਿਬ।
ਕਰੋ ਕੰਮ।
ਦੁਬਾਰੇ ਫੇਰ ਆ ਗਏ ਮਿੱਤਰੋ, ਲੈ ਕੇ ਫਾਈਲ ਸਾਰੀ ਤਿਆਰ ਕਰਾ ਲਿਆ। ਹਾਂਜੀ ਬਾਈ ਜੀ ਕਰਾ ਲਿਆ, ਦੇਖੋ ਜੀ ਕਰੋ ਚੈੱਕ। ਸਵਾ ਪੰਜ ਵੱਜ ਗਏ ਮਿੱਤਰੋ ਬੈਠਿਆਂ ਨੂੰ ਡੀਸੀ ਬਾਈ ਤੇ ਕਚਹਿਰੀਆਂ 'ਚ ਹੀ ਕੰਮ ਹੋ ਰਿਹਾ ਆਪਣਾ ਫਾਈਲ ਦਾ। ਬਾਈ ਚੜ੍ਹ ਹੀ ਜਾਂਦਾ ਆਨਲਾਈਨ।
ਸਕੈਨ ਕਰ ਕਰ ਪਾਈ ਜਾਂਦਾ ਫੋਲਡਰਾਂ 'ਚ।
ਕੱਲ ਨੂੰ ਬਈ ਕਿੰਨੇ ਵਜੇ ਆ ਜਾਈਏ?
ਦਸ ਵਜੇ, ਗਿਆਰਾਂ ਵਜੇ, ਜਦੋਂ ਮਰਜ਼ੀ ਹੋ।
ਦਸ ਤੋਂ ਬਾਅਦ ਆਈਏ?
ਬਸ ਠੀਕ ਆ, ਮੈਂ ਕੱਲ੍ਹ ਨੂੰ ਦੇ ਦੋਗੇ ਤੁਸੀਂ?
ਐਂ ਦਸ ਤਾਂ ਸਾਨੂੰ ਵੀ ਵੱਜ ਜਾਂਦੇ ਨੇ।
ਠੀਕ ਹੈ, ਠੀਕ ਹੈ।
ਬਸ ਠੀਕ ਹੈ ਵੀਰੇ, ਧੰਨਵਾਦ।
ਠੀਕ ਹੈ ਵੀਰੇ, ਠੀਕ ਹੈ।
ਓਕੇ ਜੀ। ਚਲੋ ਵੀ ਗੱਡੀ ਆ ਬਾਈ ਬਾਈ ਗੁਰਮੀਤ ਸਿੰਘ ਰੂੜੇ ਕੀ ਕੋਲੇ ਆਏ ਸੀ ਮਿੱਤਰੋ ਦੁਕਾਨ ਤੇ। ਹੁਣ ਕਰਨ ਦੇਖੋ ਕਿੰਨਾ ਸਿਆਣਾ ਬਣ ਗਿਆ, ਦੁਕਾਨ ਸਾਂਭਦਾ ਦੇਖੋ। ਆ ਦੇਖੋ ਮਿੱਤਰੋ, ਵਧੀਆ ਐ ਯਾਰ ਕੰਮ ਕਰੋ ਜਿਵੇਂ ਮੈਂ ਇਹਨੂੰ ਕਹਿਣਾ ਹੁੰਦਾ। ਦੇਖੋ ਹੁਣ ਬੈਠਾ ਦੁਕਾਨ ਤੇ ਯਾਰ, ਵਧੀਆ ਇਹੀ ਜ਼ਿੰਦਗੀ ਆ।
ਸਰਦਾਰੀ ਸਰਦਾਰੀ ਕਰਦੇ ਆ ਪੂਰੀ।
ਹੈਂ ਸਰਦਾਰੀ ਹੈ ਨਾ, ਇਹੀ ਸਰਦਾਰੀ ਹੁੰਦੀ ਆ ਭੈਣ ਦੀ।
ਹਾਂ, ਉਹ ਤੇਰੀ ਫੋਟੋ ਵੀ ਲਈ ਸੀ ਨਾ।
ਮੈਂ ਕਿਹਾ ਹੋਰ ਆਪਣੀ ਫੋਟੋ ਦਾ ਵੀ ਇੱਕ ਨੇ ਪਾ ਕੇ ਦਿੱਤਾ ਮਿੱਤਰੋ, ਸੀਸਾ ਫੁੱਟ ਗਿਆ ਸੀ, ਉਹ ਵੀ ਆਪ ਪਾਇਆ ਤਾਂ ਕਿ ਕਿਹਨੇ, ਡੈਡੀ ਨੇ ਪਾਇਆ ਤੇਰੇ?
ਆਪ ਹੀ ਬਾਣਾ ਇੱਕ ਤਰ੍ਹਾਂ ਦਾ ਆਹੀ ਹੈ ਨਾ।
ਹਾਂ ਹਾਂ ਆ ਇਹਦਾ ਸੀਸਾ ਫੁੱਟ ਗਿਆ ਜੀ ਮਿੱਤਰੋ। ਕਰਨ ਦੀ ਡਿਊਟੀ ਲਾਈ ਸੀ ਆਪਾਂ Preet jattlife। ਦੇਖੋ ਤੇਰਾ ਬਹੁਤ ਭਾਈ
ਪੈਸੇ ਅਸੀਂ ਪੈਸੇ ਅਸੀਂ ਲੈਣਾ ਚਾਹੁੰਦੇ ਆ, ਪਰ ਦੇ ਨਹੀਂ ਰਹੇ ਬੰਦੇ ਪੈਸੇ।
ਨਾ, ਅਸੀਂ ਤਾਂ ਕੱਲਾ ਅਸੀਂ ਤਾਂ ਕੱਲਾ thank you ਕਹਾਂਗੇ ਬਈ, ਬਹੁਤ ਬਹੁਤ ਧੰਨਵਾਦ।
ਬੰਦੇ ਪੈਸੇ ਨਹੀਂ ਦੇ ਰਹੇ ਪਰ।
ਠੀਕ ਹੈ
ਨਹੀਂ ਨਹੀਂ, ਕੋਈ ਨਾ, ਮਜ਼ਾਕ ਕਰਦੇ ਆ। ਹੋਰ ਠੀਕ ਹੋ?
ਨਾ? ਹਾਂ ਹਾਂ ਵਧੀਆ ਵਧੀਆ।
ਕਿਵੇਂ ਚੱਲ ਰਹੇ ਨੇ ਬੰਦੇ? ਸੈੱਟ ਨੇ ਆਪਣੇ ਸਾਰੇ?
ਹਾਂ ਬੰਦੇ ਸਾਰੇ ਸੈੱਟ ਨੇ।
ਦੋਸਤੋ, ਸੱਟ ਵੱਜੀ।
ਚੱਲ ਕੰਮ ਕਰਦਿਆਂ ਤੇ ਸੱਟਾਂ ਵੀ ਵੱਜਦੀਆਂ ਨੇ, ਸਾਰਾ ਕੁਝ ਹੁੰਦਾ।
ਹੋਰ
ਆਏ ਆ ਮਿੱਤਰੋ, ਤਾਂ ਕਹਿੰਦੇ ਹੁੰਦੇ ਵੀਰੇ ਯਾਰ, ਹੋਰ ਆਪਾਂ ਕਿਉਂ ਯਾਰ ਕਹਿੰਦੇ ਹੁੰਦੇ ਆ, ਤਾਂ ਕਹਿੰਦੇ ਆ ਵੀ ਨਿਕਲੋ ਇਹ ਚੋਂ ਯਾਰ, ਜ਼ਿੰਦਗੀ ਬਹੁਤ ਸੋਹਣੀ ਐ। ਕਿਉਂ ਕਰਨ ਮੰਨਦਾ ਇਹ ਗੱਲ ਦਾ?
ਇਹ ਤਾਂ ਹਾਂ, ਬਾਕੀ ਬਥੇਰਿਆਂ ਦੇ ਆਏ ਨੇ ਨਾ ਫੋਨ ਤਾਂ ਵਧੀਆ। ਮੈਨੂੰ ਵੀ ਆਏ ਦੋ ਤਿੰਨ ਜਣਿਆਂ ਦੇ ਫੋਨ ਤਾਂ ਆ ਗਏ ਬੰਦਿਆਂ ਦੇ ਦਵਾਈ ਨੂੰ।
ਹਾਂ ਕਿਵੇਂ ਦਵਾਈ ਨੂੰ?
ਹਾਂ, ਮੈਂ ਕਿਹਾ ਦਬਾ ਦਾਂਗੇ, ਆ ਜੀ।
ਹਾਂ
ਹੋਰ ਕੀ ਆ, ਮੈਂ ਕਿਹਾ ਜਿਹੜਾ ਛੱਡਦਾ ਛੱਡੋ, ਵਧੀਆ ਹੀ ਆ।
ਦਵਾ ਹਾਂ ਨਾਲ ਆ ਗਏ ਅਸੀਂ।
ਹੂੰ
ਹੈਂ
ਬਾਕੀ ਹੁਣ ਤਾਂ ਸਾਰੇ ਚੱਕੇ ਗਏ ਯਾਰ, ਸਮਾਨ ਸਮਾਨ ਸਮੂਨ ਵੇਚਣ ਵਾਲੇ। ਮੈਨੂੰ ਪੁੱਛ- ਪਤਾ ਲੱਗਿਆ ਦੋ ਤਿੰਨ ਜਣਿਆਂ ਤੋਂ, ਨਾ ਤਾਂ ਕਿਉਂ ਲੈਣਾ ਨਹੀਂ ਕਿ ਜਿਹੜੇ ਬੰਦੇ ਹੈਗੇ ਦੀ ਵਿੱਚ ਚੱਕ ਲਏ ਵਧੀਆ।
ਹੂੰ ਹਾਂ ਹਾਂ ਬਸ ਛੱਡੋ ਯਾਰ, ਬਸ ਆਪ ਤੁਸੀਂ ਜਿਹੜੀ ਗੱਲ ਆ। ਚੰਗਾ ਬਾਏ, ਮਿਲਦੇ ਆ ਜ਼ਰੂਰ।
ਚੰਗਾ ਬਈ, ਮਿਲਦੇ ਆ।
ਚਲੋ ਵੀ ਮਿੱਤਰੋ ਚੱਲੇ ਹੁਣ। ਚਲੋ ਵੀ ਲੈ ਲੈ ਮਿੱਤਰੋ ਨਿੰਬੂ ਤੇ ਆਪਾਂ ਖੀਰੇ ਆਪਣੇ, ਚੱਲੇ ਆ ਹੁਣ। ਪੱਪੂ ਜਵੈਲਰ ਬਣ ਗਿਆ ਮਿੱਤਰੋ, ਜਿੱਥੇ ਹੀਰਾ ਲਾਲ ਦਾ ਹਸਪੀਟਲ ਹੁੰਦਾ ਸੀ।
ਬਹੁਤ।